ਦੁਨੀਆ ਦਾ ਅੱਜ ਤੱਕ ਦਾ ਸਭ ਤੋਂ ਵੱਡਾ ਸੀਰੀਅਲ ਕਿਲਰ ਫੜਿਆ ਵੀ ਨਾ ਜਾਂਦਾ, ਜੇਕਰ ਥੋੜਾ ਜਿਹਾ ਉਸ ਨੂੰ ਹੋਰ ਕੰਪਿਊਟਰ ਚਲਾਉਣਾ ਆਉਂਦਾ। ਸੋਚੋ ਕਿ ਇੱਕ ਅਜਿਹਾ ਆਦਮੀ ਜਿਹੜਾ ਕਿ ਲਗਾਤਾਰ ਲੋਕਾਂ ਨੂੰ ਮਾਰ ਰਿਹਾ ਹੈ ਤੇ ਉਸ ਦੇ ਸ਼ਿਕਾਰ ਉਸ ਦੇ ਦੋਸਤ ਵੀ ਨੇ। ਇਹ ਇਨਸਾਨ ਸ਼ਹਿਰ ਦਾ ਇੱਕ ਮੰਨਿਆ ਪਰਮੰਨਿਆ ਸ਼ਖਸ ਹੋਵੇ ਤੇ ਉੱਪਰੋਂ ਪੇਸ਼ੇ ਤੋਂ ਇੱਕ ਡਾਕਟਰ ਹੋਵੇ। ਇਹ ਇੱਕ ਸੱਚੀ ਕਹਾਣੀ ਹੈ ਡਾਕਟਰ ਹੈਰਲੋਡ ਸ਼ੈਪਮੈਨ ਦੀ, ਜਿਹੜਾ ਆਪਣੇ ਕਲੀਨਿਕ ਦੇ ਵਿੱਚ ਲੋਕਾਂ ਨੂੰ ਬਚਾਉਂਦਾ ਨਹੀਂ ਬਲਕਿ ਉਹਨਾਂ ਨੂੰ ਮਾਰਦਾ ਹੁੰਦਾ ਸੀ। ਇਸ ਡਾਕਟਰ ਦਾ ਕਲੀਨਿਕ ਸੀ ਇੰਗਲੈਂਡ ਦੇ ਹਾਈਡ ਨਾਮ ਦੇ ਇੱਕ ਛੋਟੇ ਜਿਹੇ ਟਾਊਨ ਦੇ ਵਿੱਚ, ਜਿਸ ਦੇ ਵਿੱਚ ਲਗਭਗ 30,000 ਲੋਕ ਰਹਿੰਦੇ ਸਨ। ਇਹ ਡਾਕਟਰ ਇਸ ਟਾਊਨ ਦੇ ਵਿੱਚ ਲਗਾਤਾਰ 27 ਸਾਲਾਂ ਤੱਕ ਆਪਣਾ ਕਲੀਨਿਕ ਚਲਾਉਂਦਾ ਰਿਹਾ ਤੇ ਕਲੀਨਿਕ ਦੀ ਆੜ ਦੇ ਵਿੱਚ ਇਹ ਲੋਕਾਂ ਨੂੰ ਮਾਰਦਾ ਰਿਹਾ। 250 ਤੋਂ ਜ਼ਿਆਦਾ ਲੋਕਾਂ ਨੂੰ ਮਾਰਨ ਤੋਂ ਬਾਅਦ ਵੀ ਕਿਸੇ ਇੱਕ ਇਨਸਾਨ ਨੂੰ ਡਾਕਟਰ ਹੈਰਲੋਡ ਸ਼ੈਪਮੈਨ ਦੇ ਉੱਪਰ ਕਦੇ ਵੀ ਸ਼ੱਕ ਨਹੀਂ ਹੋਇਆ ਸੀ ਤੇ ਉਹਨਾਂ ਨੂੰ ਡਾਕਟਰ ਹਾਰਲੋਡ ਸ਼ੈਪਮੈਨ ਦੇ ਉੱਪਰ ਕਦੇ ਸ਼ੱਕ ਵੀ ਨਾ ਹੁੰਦਾ, ਜੇਕਰ ਉਹ ਛੋਟੀ ਜਿਹੀ ਗਲਤੀ ਨਾ ਕਰਦਾ। ਡਾਕਟਰ ਹਾਰਲੋਡ ਸ਼ੈਪਮੈਨ ਲੋਕਾਂ ਨੂੰ ਕਿਉਂ ਮਾਰਦਾ ਸੀ, ਇਹਨਾਂ ਦੇ ਪਿੱਛੇ ਦਾ ਕਾਰਨ ਕੀ ਸੀ, ਕਿਉਂ ਉਹ ਇੰਨੇ ਸਮੇਂ ਤੱਕ ਫੜਿਆ ਨਹੀਂ ਗਿਆ ਤੇ ਪੁਲਿਸ ਨੇ ਆਖਰਕਾਰ ਉਸ ਨੂੰ ਕਿਸ ਸੁਰਾਗ ਦੇ ਨਾਲ ਫੜਿਆ, ਜਾਣਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਡਾਕਟਰ ਹਾਰਲਡ ਸ਼ੈਪਮੈਨ ਇੰਗਲੈਂਡ ਦੇ ਮੈਨਚੈਸਟਰ ਦੇ ਨੇੜੇ ਇੱਕ ਛੋਟੇ ਜਿਹੇ ਟਾਊਨ ਹਾਈਡ ਦੇ ਵਿੱਚ ਆਪਣਾ ਕਲੀਨਿਕ ਚਲਾਉਂਦਾ ਸੀ। ਇਹ ਟਾਊਨ ਦੀ ਟੋਟਲ ਆਬਾਦੀ ਸੀ 30,000 ਤੇ 30,000 ਆਬਾਦੀ ਦੇ ਵਿੱਚੋਂ 3000 ਇੱਥੋਂ ਦੇ ਜਿਹੜੇ ਲੋਕ ਸਨ, ਉਹ ਡਾਕਟਰ ਹਾਰਲੋਡ ਸ਼ੈਪਮੈਨ ਦੇ ਪੱਕੇ ਪੇਸ਼ੈਂਟ ਸਨ। ਡਾਕਟਰ ਸ਼ੈਪਮੈਨ ਅਜਿਹੇ ਪੇਸ਼ੈਂਟ ਨੂੰ ਜ਼ਿਆਦਾ ਟਾਈਮ ਦਿੰਦਾ ਜਿਹੜਾ ਬਜ਼ੁਰਗ ਹੁੰਦਾ, ਇੱਥੋਂ ਤੱਕ ਕਿ ਉਹਨਾਂ ਦੇ ਘਰੇ ਵੀ ਜਾਂਦਾ, ਉਹਨਾਂ ਦੇ ਮਨ ਦੀਆਂ ਗੱਲਾਂ ਵੀ ਸੁਣਦਾ ਤੇ ਉਹਨਾਂ ਨੂੰ ਕਹਿੰਦਾ, ਮੈਂ ਤੁਹਾਡਾ ਮਨ ਹਲਕਾ ਕਰਨ ਆਇਆ ਹਾਂ। ਉਹ ਪੇਸ਼ੈਂਟ ਦੇ ਇੰਨਾ ਜ਼ਿਆਦਾ ਨੇੜੇ ਚਲਾ ਜਾਂਦਾ ਸੀ ਕਿ ਪੇਸ਼ੈਂਟ ਨੂੰ ਲੱਗਦਾ ਸੀ ਕਿ ਦੁਨੀਆ ਦੇ ਵਿੱਚੋਂ ਮੇਰਾ ਸਭ ਤੋਂ ਸੱਚਾ ਦੋਸਤ ਹੈ ਜਿਹੜਾ, ਉਹ ਡਾਕਟਰ ਹਾਰਲੋਡ ਸ਼ੈਪਮੈਨ ਹੀ ਹੈ। ਇੱਥੋਂ ਤੱਕ ਕਿ ਡਾਕਟਰ ਹਾਰਲੋਡ ਸ਼ੈਪਮੈਨ ਦੇ ਕੁਝ ਪੇਸ਼ੈਂਟ ਤਾਂ ਡਾਕਟਰ ਦੇ ਉੱਪਰ ਇੰਨਾ ਜ਼ਿਆਦਾ ਭਰੋਸਾ ਕਰਦੇ ਸਨ ਕਿ ਉਹਨਾਂ ਨੇ ਆਪਣੇ ਘਰ ਦੀਆਂ ਚਾਬੀਆਂ ਵੀ ਡਾਕਟਰ ਸ਼ੈਪਮੈਨ ਨੂੰ ਦਿੱਤੀਆਂ ਹੋਈਆਂ ਸਨ। ਆਪਣੇ ਇਹ ਰਵੱਈਏ ਕਾਰਨ ਹੀ ਡਾਕਟਰ ਹਾਈਡ ਟਾਊਨ ਦੇ ਵਿੱਚ ਕਾਫੀ ਜ਼ਿਆਦਾ ਮਸ਼ਹੂਰ ਸੀ। ਲੋਕਾਂ ਦਾ ਕਹਿਣਾ ਸੀ ਕਿ ਡਾਕਟਰ ਹਾਈਡ ਆਪਣੀਆਂ ਗੱਲਾਂ ਦੇ ਨਾਲ ਹੀ ਅੱਧਾ ਮਰੀਜ਼ ਨੂੰ ਠੀਕ ਕਰ ਦਿੰਦਾ ਹੈ। ਪਰ ਇਹ ਸਾਰੀਆਂ ਗੱਲਾਂ ਦੀ ਆੜ ਵਿੱਚ ਹੀ ਡਾਕਟਰ ਸ਼ੈਪਮੈਨ ਪੇਸ਼ੈਂਟ ਦੇ ਨਾਲ ਗੱਲਾਂ ਕਰਕੇ ਉਹਦੀ ਸਾਰੀ ਡਿਟੇਲ ਕਢਾ ਲੈਂਦਾ ਸੀ ਕਿ ਉਹ ਕਿਸ ਟਾਈਮ ਖਾਂਦਾ ਹੈ, ਕਿਸ ਟਾਈਮ ਪੀਂਦਾ ਹੈ, ਕਿਸ ਟਾਈਮ ਬਾਹਰ ਹੁੰਦਾ ਹੈ, ਕਿਸ ਟਾਈਮ ਅੰਦਰ ਹੁੰਦਾ ਹੈ ਤੇ ਕਿਸ ਟਾਈਮ ਇਕੱਲਾ ਹੁੰਦਾ ਹੈ, ਉਸ ਦੇ ਰਿਸ਼ਤੇਦਾਰਾਂ ਤੇ ਪਰਿਵਾਰ ਦੇ ਵਿੱਚੋਂ ਕੌਣ-ਕੌਣ ਨੇ, ਉਸ ਦੇ ਕੋਲ ਕਿੰਨੀ ਜ਼ਮੀਨ ਜਾਇਦਾਦ ਹੈ ਤੇ ਉਸ ਨੇ ਵਸੀਅਤ ਕਿਸ ਤਰ੍ਹਾਂ ਕਰਵਾਈ ਹੋਈ ਹੈ। ਜਦੋਂ ਡਾਕਟਰ ਸ਼ੈਪਮੈਨ ਨੂੰ ਸਾਰੀਆਂ ਚੀਜ਼ਾਂ ਦੇ ਉੱਪਰ ਤਸੱਲੀ ਹੋ ਜਾਂਦੀ ਤਾਂ ਉਹ ਆਪਣੇ ਪੇਸ਼ੈਂਟ ਨੂੰ ਮੈਡੀਸਨ ਦੀ ਓਵਰਡੋਜ਼ ਦੇ ਕੇ ਮਾਰ ਦਿੰਦਾ। ਇਹ ਜਿਹੜੇ ਜ਼ਿਆਦਾਤਰ ਪੇਸ਼ੈਂਟ ਹੁੰਦੇ ਸਨ, ਇਹਨਾਂ ਦੀ ਉਮਰ 80 ਸਾਲ ਤੋਂ ਜ਼ਿਆਦਾ ਹੁੰਦੀ ਸੀ। ਇਸ ਕਰਕੇ ਡਾਕਟਰ ਸ਼ੈਪਮੈਨ ਦੇ ਉੱਪਰ ਕਿਸੇ ਦਾ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਸ਼ੱਕ ਨਹੀਂ ਜਾਂਦਾ ਸੀ। ਕਈ ਸਾਲਾਂ ਤੱਕ ਇਹ ਸਿਲਸਿਲਾ ਚੱਲਦਾ ਰਿਹਾ। ਡਾਕਟਰ ਸ਼ੈਪਮੈਨ ਦਾ ਫੜਿਆ ਜਾਣਾ ਤਾਂ ਬਹੁਤ ਦੂਰ ਦੀ ਗੱਲ ਹੈ, ਕਿਸੇ ਨੂੰ ਉਸ ਦੇ ਉੱਪਰ ਸ਼ੱਕ ਤੱਕ ਵੀ ਨਹੀਂ ਹੋਇਆ ਜਦੋਂ ਤੱਕ ਉਸ ਨੇ ਇਹ ਛੋਟੀ ਜਿਹੀ ਗਲਤੀ ਨਹੀਂ ਕੀਤੀ। ਡਾਕਟਰ ਹੈਰਲਡ ਸ਼ੈਪਮੈਨ ਨੇ ਆਪਣੇ ਕੈਰੀਅਰ ਦੀ ਸ਼ੁਰੂਆਤ ਕਿਸੇ ਹੋਰ ਹਸਪੀਟਲ ਤੋਂ ਕੀਤੀ ਸੀ, ਜਿੱਥੇ ਉਹ ਡਰੱਗ ਲੈਂਦਾ ਫੜਿਆ ਗਿਆ ਸੀ ਤੇ ਇਸ ਨੂੰ ਹਸਪੀਟਲ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ ਸੀ। ਇਸ ਤੋਂ ਬਾਅਦ ਡਾਕਟਰ ਸ਼ਿਪਮੈਨ ਹਾਈਡ ਨਾਮ ਦੇ ਇਸ ਟਾਊਨ ਦੇ ਵਿੱਚ ਆ ਜਾਂਦਾ ਹੈ ਤੇ ਇੱਥੇ ਆ ਕੇ ਪ੍ਰੈਕਟਿਸ ਸ਼ੁਰੂ ਕਰ ਦਿੰਦਾ ਹੈ ਤੇ ਲਗਾਤਾਰ ਉਹ ਇਸ ਤਰ੍ਹਾਂ ਹੀ ਪੇਸ਼ੈਂਟ ਨੂੰ ਓਵਰਡੋਜ਼ ਕਰਕੇ ਮਾਰਦਾ ਰਹਿੰਦਾ ਹੈ ਤੇ ਇਹ ਸਿਲਸਿਲਾ ਕਈ ਸਾਲਾਂ ਤੱਕ ਲਗਾਤਾਰ ਚੱਲਦਾ ਰਹਿੰਦਾ ਹੈ। ਪਹਿਲੀ ਵਾਰ ਮਾਰਚ 1988 ਦੇ ਵਿੱਚ ਡਾਕਟਰ ਲਿੰਡਾ ਨਾਮ ਦੀ ਇੱਕ ਔਰਤ ਸੀ, ਜਿਹੜੀ ਡਾਕਟਰ ਸ਼ਿਪਮੈਨ ਦੇ ਕਲੀਨਿਕ ਦੇ ਸਾਹਮਣੇ ਇੱਕ ਹਸਪੀਟਲ ਦੇ ਵਿੱਚ ਕੰਮ ਕਰਦੀ ਸੀ। ਉਸ ਨੂੰ ਪਹਿਲੀ ਵਾਰ ਸ਼ੱਕ ਹੁੰਦਾ ਹੈ ਡਾਕਟਰ ਸ਼ਿਪਮੈਨ ਦੇ ਉੱਪਰ। ਡਾਕਟਰ ਲਿੰਡਾ ਨੇ ਇੱਕ ਗੱਲ ਨੋਟ ਕੀਤੀ ਕਿ ਡਾਕਟਰ ਸ਼ਿਪਮੈਨ ਇੱਕ ਛੋਟੀ ਜਿਹੀ ਕਲੀਨਿਕ ਚਲਾਉਂਦਾ ਹੈ ਤੇ ਪਿਛਲੇ 3 ਮਹੀਨਿਆਂ ਦੇ ਵਿੱਚ ਡਾਕਟਰ ਸ਼ਿਪਮੈਨ ਦੇ 16 ਪੇਸ਼ੈਂਟ ਮਰ ਚੁੱਕੇ ਨੇ, ਜਦਕਿ ਇਸ ਪੀਰੀਅਡ ਦੇ ਦੌਰਾਨ ਹੀ ਜਿੱਥੇ ਡਾਕਟਰ ਲਿੰਡਾ ਕੰਮ ਕਰਦੀ ਸੀ, ਉਸ ਹਸਪੀਟਲ ਦੇ ਵਿੱਚ ਡਾਕਟਰ ਸ਼ਿਪਮੈਨ ਦੇ ਨਾਲੋਂ 3 ਗੁਣਾ ਜ਼ਿਆਦਾ ਪੇਸ਼ੈਂਟ ਸਨ ਤੇ ਉੱਥੇ ਪਿਛਲੇ 3 ਮਹੀਨਿਆਂ ਦੇ ਵਿੱਚ ਸਿਰਫ 14 ਮੌਤਾਂ ਹੋਈਆਂ ਸੀ। ਡਾਕਟਰ ਲਿੰਡਾ ਦਾ ਸ਼ੱਕ ਉਦੋਂ ਹੋਰ ਜ਼ਿਆਦਾ ਵੱਧ ਜਾਂਦਾ ਹੈ ਜਦੋਂ ਡਾਕਟਰ ਲਿੰਡਾ ਨੂੰ ਪਤਾ ਲੱਗਦਾ ਹੈ ਕਿ ਡਾਕਟਰ ਸ਼ਿਪਮੈਨ ਦੇ ਜਿਹੜੇ ਇਹ 16 ਪੇਸ਼ੈਂਟ ਸਨ, ਇਹਨਾਂ 16 ਪੇਸ਼ੈਂਟ ਨੂੰ ਦਫਨਾਇਆ ਨਹੀਂ ਗਿਆ ਸੀ, ਬਲਕਿ ਜਲਾਇਆ ਗਿਆ ਸੀ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜ਼ਿਆਦਾਤਰ ਜਿਹੜੇ ਕ੍ਰਿਸਚੀਅਨ ਲੋਕ ਹੁੰਦੇ ਨੇ, ਉਹ ਆਪਣੇ ਮਰਨ ਵਾਲਿਆਂ ਨੂੰ ਦਫਨਾਉਂਦੇ ਨੇ, ਜਲਾਉਂਦੇ ਨਹੀਂ। ਹਾਈਡ ਟਾਊਨ ਦੇ ਵਿੱਚ ਜ਼ਿਆਦਾਤਰ ਕ੍ਰਿਸਚੀਅਨ ਰਹਿੰਦੇ ਸਨ ਤੇ ਉਹ ਕ੍ਰਿਸਚੀਅਨ ਬਾਡੀ ਨੂੰ ਦਫਨਾਉਂਦੇ ਸਨ, ਜਲਾਉਂਦੇ ਨਹੀਂ ਸਨ। ਬਹੁਤ ਘੱਟ ਕ੍ਰਿਸਚੀਅਨ ਹੁੰਦੇ ਨੇ ਜਿਹੜੇ ਬਾਡੀ ਨੂੰ ਜਲਾਉਂਦੇ ਨੇ। ਡਾਕਟਰ ਲਿੰਡਾ ਨੇ ਇਹ ਸਾਰੀਆਂ ਚੀਜ਼ਾਂ ਦੀ ਰਿਪੋਰਟ ਬਣਾਈ ਹੈ ਤੇ ਮੈਨਚੈਸਟਰ ਦੇ ਮੇਅਰ ਨੂੰ ਆਪਣੀ ਇਹ ਰਿਪੋਰਟ ਦੇ ਦਿੱਤੀ। ਡਾਕਟਰ ਲਿੰਡਾ ਨੇ ਆਪਣੀ ਰਿਪੋਰਟ ਦੇ ਵਿੱਚ ਇਹ ਵੀ ਲਿਖਿਆ ਸੀ ਕਿ ਡਾਕਟਰ ਸ਼ਿਪਮੈਨ ਦੇ ਜਿਹੜੇ ਇਹ ਪੇਸ਼ੈਂਟ ਮਰੇ ਨੇ 16 ਦੇ 16, ਇਹਨਾਂ ਦੇ ਵਿੱਚੋਂ ਜ਼ਿਆਦਾਤਰ ਔਰਤਾਂ ਨੇ ਪਿਛਲੇ 3 ਮਹੀਨਿਆਂ ਦੇ ਵਿੱਚ ਜਿਹੜੇ ਮਰੇ ਨੇ, ਤੇ ਇਹ ਸਾਰੇ ਦੇ ਸਾਰੇ ਪੇਸ਼ੈਂਟ ਘਰ ਦੇ ਵਿੱਚ ਮਰੇ ਹੀ ਪਾਏ ਗਏ ਤੇ ਇਹ ਇਤਫਾਕ ਨਹੀਂ ਹੋ ਸਕਦਾ ਕਿ ਜਦੋਂ ਹੀ ਇਹਨਾਂ ਦੀ ਮੌਤ ਹੁੰਦੀ ਸੀ, ਡਾਕਟਰ ਸ਼ਿਪਮੈਨ ਇਹਨਾਂ ਦੇ ਕੋਲ ਹੁੰਦਾ ਸੀ ਜਾਂ ਫਿਰ ਉਹ ਪਹਿਲਾ ਸ਼ਖਸ ਹੁੰਦਾ ਸੀ ਜਿਹੜਾ ਇਹਨਾਂ ਨੂੰ ਮੌਤ ਤੋਂ ਬਾਅਦ ਜਾ ਕੇ ਦੇਖਦਾ ਸੀ। ਡਾਕਟਰ ਲਿੰਡਾ ਦਾ ਕਹਿਣਾ ਸੀ ਕਿ ਘਰ ਦੇ ਵਿੱਚ ਬਿਮਾਰੀ ਦੀ ਵਜ੍ਹਾ ਨਾਲ ਜਿਹੜੀਆਂ ਮੌਤਾਂ ਹੁੰਦੀਆਂ ਨੇ, ਉਹ ਜ਼ਿਆਦਾਤਰ ਬੈੱਡ ਦੇ ਉੱਪਰ ਪਏ ਪਏ ਇਨਸਾਨ ਦੀ ਹੁੰਦੀ ਹੈ ਤੇ ਡਾਕਟਰ ਸ਼ਿਪਮੈਨ ਦੇ ਜਿਹੜੇ ਪੇਸ਼ੈਂਟ ਮਰੇ ਸਨ, ਇਹ ਇੱਕ ਅਲੱਗ ਹੀ ਪੈਟਰਨ ਦੇ ਵਿੱਚ ਮਰੇ ਸਨ। ਇਹਨਾਂ ਦੇ ਵਧੀਆ ਕੱਪੜੇ ਪਾਏ ਹੁੰਦੇ ਸੀ ਤੇ ਕੁਰਸੀ ਤੇ ਬੈਠੇ ਬੈਠੇ ਹੀ ਮਰ ਜਾਂਦੇ ਸੀ। ਦੂਜਾ, ਜਦੋਂ ਡਾਕਟਰ ਸ਼ਿਪਮੈਨ ਦੇ ਪੇਸ਼ੈਂਟ ਮਰਦੇ ਸਨ, ਜਾਂ ਤਾਂ ਡਾਕਟਰ ਸ਼ਿਪਮੈਨ ਉਹਨਾਂ ਦੇ ਕੋਲ ਹੁੰਦਾ ਸੀ ਜਾਂ ਫਿਰ ਡਾਕਟਰ ਸ਼ਿਪਮੈਨ ਹੀ ਉਹ ਪਹਿਲਾ ਇਨਸਾਨ ਹੁੰਦਾ ਸੀ ਜਿਹੜਾ ਉਹਨਾਂ ਨੂੰ ਮਰਿਆ ਪਿਆ ਨੂੰ ਜਾ ਕੇ ਦੇਖਦਾ ਸੀ। ਇਸ ਰਿਪੋਰਟ ਦੇ ਆਧਾਰ ਦੇ ਉੱਪਰ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ ਤੇ ਪਰ ਪੁਲਿਸ ਨੂੰ ਇਨਵੈਸਟੀਗੇਸ਼ਨ ਦੇ ਦੌਰਾਨ ਡਾਕਟਰ ਸ਼ਿਪਮੈਨ ਦੇ ਖਿਲਾਫ ਕੋਈ ਵੀ ਠੋਸ ਸਬੂਤ ਨਹੀਂ ਮਿਲਦਾ। ਇਸ ਕਰਕੇ ਇੱਕ ਮਹੀਨੇ ਬਾਅਦ ਇਹ ਸਾਰੀ ਦੀ ਸਾਰੀ ਜਿਹੜੀ ਇਨਵੈਸਟੀਗੇਸ਼ਨ ਹੁੰਦੀ ਹੈ, ਬੰਦ ਕਰ ਦਿੱਤੀ ਜਾਂਦੀ ਹੈ। ਜਦੋਂ ਡਾਕਟਰ ਹਾਰਲੋਡ ਸ਼ਿਪਮੈਨ ਦਾ ਕੋਈ ਪੇਸ਼ੈਂਟ ਮਰਦਾ ਸੀ ਤਾਂ ਉਹ ਖੁਦ ਇੱਕ ਫਾਰਮ ਬੀ ਹੁੰਦਾ ਹੈ ਜਿਸ ਨੂੰ ਆਪ ਸਾਈਨ ਕਰਦਾ ਸੀ, ਜਿਸ ਦੇ ਵਿੱਚ ਮਰਨ ਵਾਲੇ ਦੀ ਮੌਤ ਦਾ ਕਾਰਨ ਲਿਖਿਆ ਹੁੰਦਾ ਸੀ, ਤੇ ਇੱਕ ਫਾਰਮ ਸੀ ਹੁੰਦਾ ਹੈ ਜਿਸ ਨੂੰ ਮੌਤ ਤੋਂ ਬਾਅਦ ਕੋਈ ਦੂਜਾ ਡਾਕਟਰ ਸਾਈਨ ਕਰਦਾ ਹੈ ਤੇ ਉਹ ਸਾਈਨ ਵੀ ਡਾਕਟਰ ਹਾਰਲੋਡ ਸ਼ਿਪਮੈਨ ਆਪਣੇ ਕਿਸੇ ਦੋਸਤ ਡਾਕਟਰ ਤੋਂ ਕਰਵਾ ਲੈਂਦਾ ਸੀ ਤੇ ਡਾਕਟਰ ਹਾਰਲੋਡ ਸ਼ਿਪਮੈਨ ਦੇ ਉਹ ਦੋਸਤ ਡਾਕਟਰ ਡਾਕਟਰ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਕੋਈ ਸ਼ੱਕ ਵੀ ਨਹੀਂ ਕਰਦੇ ਸਨ। ਇਹਨਾਂ ਕਾਰਨਾਂ ਕਰਕੇ ਡਾਕਟਰ ਹਾਰਲੋਡ ਸ਼ਿਪਮੈਨ ਆਪਣੇ ਕੀਤੇ ਗਏ ਕਤਲ ਨੂੰ ਬਹੁਤ ਜ਼ਿਆਦਾ ਆਸਾਨੀ ਦੇ ਨਾਲ ਲੁਕੋ ਲੈਂਦਾ ਸੀ। ਜਦੋਂ ਪੁਲਿਸ ਦੀ ਇਹ ਇਨਵੈਸਟੀਗੇਸ਼ਨ ਬੰਦ ਹੁੰਦੀ ਹੈ, ਉਸ ਤੋਂ ਬਾਅਦ ਡਾਕਟਰ ਹਾਰਲੋਡ ਸ਼ਿਪਮੈਨ ਤਿੰਨ ਹੋਰ ਲੋਕਾਂ ਨੂੰ ਕਤਲ ਕਰ ਦਿੰਦਾ ਹੈ, ਪਰ ਹੁਣ ਡਾਕਟਰ ਸ਼ਿਪਮੈਨ ਦਾ ਫੜਿਆ ਜਾਣਾ ਬਹੁਤ ਜ਼ਿਆਦਾ ਨੇੜੇ ਆ ਚੁੱਕਿਆ ਸੀ। ਡਾਕਟਰ ਸ਼ਿਪਮੈਨ ਦੀ ਆਖਰੀ ਸ਼ਿਕਾਰ ਬਣਦੀ ਹੈ ਹਾਈਡ ਦੀ ਸਾਬਕਾ ਮੇਅਰ 81 ਸਾਲਾਂ ਦੀ ਕੈਥਲੀਨ, ਜਿਹੜੀ ਕਿ 24 ਜੂਨ 1998 ਨੂੰ ਆਪਣੇ ਘਰ ਦੇ ਵਿੱਚ ਹੀ ਮਰ ਜਾਂਦੀ ਹੈ ਤੇ ਡਾਕਟਰ ਸ਼ਿਪਮੈਨ ਉਹ ਆਖਰੀ ਇਨਸਾਨ ਸੀ ਜਿਸ ਨੇ ਕੈਥਲੀਨ ਨੂੰ ਆਖਰੀ ਵਾਰ ਜਿਉਂਦਾ ਦੇਖਿਆ ਸੀ। ਇਸ ਤੋਂ ਬਾਅਦ ਡਾਕਟਰ ਸ਼ਿਪਮੈਨ ਨੇ ਉਸ ਦੇ ਡੈਥ ਸਰਟੀਫਿਕੇਟ ਦੇ ਉੱਪਰ ਸਾਈਨ ਕੀਤੇ ਤੇ ਮੌਤ ਦੀ ਵਜ੍ਹਾ ਲਿਖੀ ਓਲਡ ਏਜ। ਇਹ ਮਰਨ ਵਾਲੀ ਮੇਅਰ ਕੈਥਲੀਨਾ ਦੀ ਕੁੜੀ ਅੰਜਲੀਲਾ ਪੇਸ਼ੇ ਤੋਂ ਇੱਕ ਵਕੀਲ ਹੁੰਦੀ ਹੈ ਤੇ ਉਸ ਨੂੰ ਥੋੜਾ ਜਿਹਾ ਸ਼ੱਕ ਹੁੰਦਾ ਹੈ ਆਪਣੀ ਮਾਤਾ ਦੀ ਮੌਤ ਦੇ ਉੱਪਰ, ਜਦੋਂ ਉਹ ਉਸ ਦੀ ਵਸੀਅਤ ਨੂੰ ਦੇਖਦੀ ਹੈ ਜਿਸ ਦੇ ਵਿੱਚ ਉਸ ਦੀ ਮਾਂ ਨੇ ਆਪਣਾ ਘਰ ਡਾਕਟਰ ਸ਼ਿਪਮੈਨ ਦੇ ਨਾਮ ਲਿਖਿਆ ਹੋਇਆ ਸੀ। ਡਾਕਟਰ ਸ਼ਿਪਮੈਨ ਇਸ ਫੈਮਿਲੀ ਦੇ ਬਹੁਤ ਜ਼ਿਆਦਾ ਕਲੋਜ਼ ਸੀ ਤੇ ਵਸੀਅਤ ਦੇ ਵਿੱਚ ਉਸ ਨੂੰ ਘਰ ਮਿਲ ਜਾਣਾ ਇਹ ਕੋਈ ਸ਼ੱਕ ਦੀ ਖਾਸ ਵਜ੍ਹਾ ਨਹੀਂ ਸੀ, ਬਲਕਿ ਐਂਜੀਲਾ ਨੂੰ ਸ਼ੱਕ ਤਾਂ ਇਸ ਗੱਲ ਤੋਂ ਹੋਇਆ ਕਿ ਉਸ ਦੀ ਮਾਂ ਦੇ ਦੋ ਘਰ ਸਨ ਤੇ ਇਸ ਵਸੀਅਤ ਦੇ ਵਿੱਚ ਸਿਰਫ ਇੱਕ ਘਰ ਬਾਰੇ ਲਿਖਿਆ ਹੋਇਆ ਸੀ। ਇਸ ਤੋਂ ਇਹ ਜ਼ਾਹਰ ਹੁੰਦਾ ਸੀ ਕਿ ਇਹ ਵਸੀਅਤ ਮਰਨ ਵਾਲੇ ਨੇ ਨਹੀਂ ਬਲਕਿ ਕਿਸੇ ਹੋਰ ਨੇ ਲਿਖੀ ਹੈ, ਜਿਸ ਨੂੰ ਦੂਸਰੇ ਘਰ ਬਾਰੇ ਪਤਾ ਹੀ ਨਹੀਂ ਸੀ ਤੇ ਉਹ ਦੂਜਾ ਇਨਸਾਨ ਸੀ ਡਾਕਟਰ ਸ਼ਿਪਮੈਨ। ਐਂਜੀਲਾ ਪੁਲਿਸ ਦੇ ਕੋਲ ਜਾਂਦੀ ਹੈ ਤੇ ਪੁਲਿਸ ਦੁਬਾਰਾ ਇੱਥੋਂ ਆਪਣੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੰਦੀ ਹੈ।
ਸਾਬਕਾ ਮੇਅਰ ਕੈਥਲੀਨ ਦੀ ਬੋਡੀ ਨੂੰ ਦੁਬਾਰਾ ਕਬਰ ਦੇ ਵਿੱਚੋਂ ਕੱਢਿਆ ਗਿਆ ਤੇ ਆਟੋਪਸੀ ਦੇ ਲਈ ਭੇਜਿਆ ਗਿਆ। ਜਦੋਂ ਆਟੋਪਸੀ ਦੀ ਰਿਪੋਰਟ ਆਉਂਦੀ ਹੈ ਤਾਂ ਉਸ ਦੇ ਵਿੱਚ ਪਤਾ ਲੱਗਦਾ ਹੈ ਕਿ ਕੈਥਲੀਨ ਦੀ ਮੌਤ ਓਵਰਡੋਜ਼ ਦੇ ਨਾਲ ਹੋਈ ਹੈ, ਹੀਰੋਇਨ ਦੀ ਓਵਰਡੋਜ਼ ਦੇ ਨਾਲ ਹੋਈ ਹੈ। ਜਦੋਂ ਡਾਕਟਰ ਹਾਰਲੋਡ ਸ਼ਿਪਮੈਨ ਨੂੰ ਇਹ ਪੁੱਛਿਆ ਗਿਆ ਕਿ ਕੀ ਕੈਥਲੀਨ ਹੀਰੋਇਨ ਦਾ ਨਸ਼ਾ ਲੈਂਦੀ ਸੀ, ਤਾਂ ਡਾਕਟਰ ਸ਼ਿਪਮੈਨ ਨੇ ਕਿਹਾ ਕਿ ਕੈਥਲੀਨ ਹੀਰੋਇਨ ਦੇ ਨਸ਼ੇ ਦੀ ਆਦੀ ਸੀ, ਉਹ ਬਹੁਤ ਟਾਈਮ ਤੋਂ ਹੀਰੋਇਨ ਦਾ ਨਸ਼ਾ ਲੈ ਰਹੀ ਸੀ। ਤੇ ਡਾਕਟਰ ਸ਼ਿਪਮੈਨ ਨੇ ਕਿਹਾ ਕਿ ਮੈਂ ਇਹ ਗੱਲ ਉਸ ਦਾ ਇਲਾਜ ਕਰਨ ਤੋਂ ਪਹਿਲਾਂ ਆਪਣੇ ਕੰਪਿਊਟਰ ਦੇ ਵਿੱਚ ਜਦੋਂ ਉਸ ਦੀ ਡਿਟੇਲ ਭਰੀ ਸੀ, ਉਦੋਂ ਦੀ ਹੀ ਲਿਖੀ ਹੋਈ ਹੈ। ਡਾਕਟਰ ਹਾਰਲੋਡ ਸ਼ਿਪਮੈਨ ਨੇ ਹਾਲ ਹੀ ਦੇ ਵਿੱਚ ਕੰਪਿਊਟਰ ਦੇ ਉੱਪਰ ਆਪਣੇ ਸਾਰੇ ਪੇਸ਼ੈਂਟ ਦਾ ਡਾਟਾ ਚਾੜ੍ਹਨਾ ਸ਼ੁਰੂ ਕਰ ਦਿੱਤਾ ਸੀ ਤੇ ਪੁਲਿਸ ਨੇ ਜਦੋਂ ਕੰਪਿਊਟਰ ਦੇ ਵਿੱਚ ਕੈਥਲੀਨ ਦੀ ਸਾਰੀ ਡਿਟੇਲ ਚੈੱਕ ਕੀਤੀ ਤਾਂ ਪੁਲਿਸ ਨੂੰ ਉੱਥੇ ਪਤਾ ਲੱਗਦਾ ਹੈ ਕਿ ਇਹ ਜਿਹੜੀ ਸਾਰੀ ਦੀ ਸਾਰੀ ਡਿਟੇਲ ਹੈ, ਇਹ ਐਡਿਟ ਕੀਤੀ ਗਈ ਹੈ ਕੈਥਲੀਨ ਦੀ ਮੌਤ ਤੋਂ ਬਾਅਦ। ਤੇ ਡਾਕਟਰ ਸ਼ਿਪਮੈਨ ਨੂੰ ਨਹੀਂ ਪਤਾ ਸੀ ਕਿ ਜਦੋਂ ਕਿ ਆਪਾਂ ਚੀਜ਼ ਐਡਿਟ ਕਰਦੇ ਹਾਂ ਤਾਂ ਲਾਸਟ ਐਡਿਟ ਡੇਟ ਇੱਥੇ ਕੰਪਿਊਟਰ ਦੇ ਵਿੱਚ ਪਈ ਰਹਿ ਜਾਂਦੀ ਹੈ, ਜਾਣੀ ਕਿ ਜਿਹੜੀ ਇਹ ਫਾਈਲ ਬਣਾਈ ਗਈ ਸੀ ਕੈਥਲੀਨ ਵਾਲੀ, ਇਹ ਉਸ ਦੀ ਮੌਤ ਤੋਂ ਬਾਅਦ ਬਣਾਈ ਗਈ ਸੀ ਕਿ ਉਹ ਨਸ਼ੇ ਦੀ ਆਦੀ ਹੈ, ਨਾ ਕਿ ਪਹਿਲਾਂ ਬਣਾਈ ਗਈ ਸੀ। ਸਿਰਫ ਇਹੀ ਇੱਕ ਸਬੂਤ ਦੇ ਆਧਾਰ ਤੇ ਪੁਲਿਸ ਡਾਕਟਰ ਸ਼ਿਪਮੈਨ ਨੂੰ ਅਰੈਸਟ ਨਹੀਂ ਕਰ ਸਕਦੀ ਸੀ। ਪੁਲਿਸ ਨੂੰ ਇੱਥੇ ਇੱਕ ਟਾਈਪਰਾਈਟਰ ਵੀ ਮਿਲਦਾ ਹੈ। ਡਾਕਟਰ ਸ਼ਿਪਮੈਨ ਦੇ ਘਰੇ ਜਿਹੜਾ ਪੁਲਿਸ ਨੂੰ ਟਾਈਪਰਾਈਟਰ ਮਿਲਦਾ ਹੈ, ਇਹ ਉਹੀ ਟਾਈਪਰਾਈਟਰ ਹੁੰਦਾ ਹੈ ਜਿਸ ਦੇ ਨਾਲ ਕੈਥਲੀਨਾ ਦੀ ਵਸੀਅਤ ਲਿਖੀ ਗਈ ਹੁੰਦੀ ਹੈ। 7 ਸਤੰਬਰ 1988 ਨੂੰ ਪੁਲਿਸ ਨੇ ਹਾਈਡ ਦੇ ਮੰਨੇ ਪਰਮੰਨੇ ਡਾਕਟਰ ਹਾਰਲੋਡ ਸ਼ਿਪਮੈਨ ਨੂੰ ਗ੍ਰਿਫਤਾਰ ਕਰ ਲਿਆ। ਜਦੋਂ ਇਹ ਗੱਲ ਲੋਕਾਂ ਦੇ ਵਿੱਚ ਜਾਂਦੀ ਹੈ ਤਾਂ ਉਹ ਲੋਕ ਵੀ ਸਾਹਮਣੇ ਆਉਣੇ ਸ਼ੁਰੂ ਹੋ ਜਾਂਦੇ ਨੇ ਜਿਨ੍ਹਾਂ ਦੇ ਪੇਸ਼ੈਂਟ ਪਹਿਲਾਂ ਡਾਕਟਰ ਤੋਂ ਮਰ ਚੁੱਕੇ ਸਨ, ਪਰ ਉਹ ਇੰਨੇ ਮੰਨੇ ਪਰਮੰਨੇ ਡਾਕਟਰ ਦੇ ਵਿਰੁੱਧ ਕੋਈ ਆਵਾਜ਼ ਉਠਾਉਣ ਤੋਂ ਡਰਦੇ ਸਨ, ਇਸ ਕਰਕੇ ਉਹ ਬੋਲੇ ਹੀ ਨਹੀਂ। ਪੁਲਿਸ ਨੇ 15 ਹੋਰ ਦੂਜੇ ਪੇਸ਼ੈਂਟ ਨੂੰ ਵੀ ਇਨਵੈਸਟੀਗੇਟ ਕੀਤਾ ਜਿਹੜੇ ਡਾਕਟਰ ਸ਼ਿਪਮੈਨ ਦੇ ਹੱਥੋਂ ਪਹਿਲਾਂ ਮਾਰੇ ਗਏ ਸਨ। ਇਹ ਸਾਰੇ ਕੇਸ ਦੇ ਵਿੱਚ ਪੁਲਿਸ ਨੂੰ ਇੱਕ ਖਾਸ ਪੈਟਰਨ ਦਿਖਾਈ ਦਿੱਤਾ। ਇਹਨਾਂ ਸਾਰੇ ਪੇਸ਼ੈਂਟ ਨੂੰ ਵੀ ਡਾਈਮੋਰਫਿਨ ਦਾ ਜਾਨਲੇਵਾ ਡੋਜ਼ ਦਿੱਤਾ ਗਿਆ ਸੀ ਜਾਂ ਕੀ ਓਵਰਡੋਜ਼ ਦਿੱਤਾ ਗਿਆ ਸੀ ਇੱਕ ਡਰੱਗ ਦਾ। ਤੇ ਡਾਕਟਰ ਹਾਰਲੋਡ ਸ਼ਿਪਮੈਨ ਨੇ ਇਹਨਾਂ ਦੇ ਮੌਤ ਦੇ ਸਰਟੀਫਿਕੇਟ ਦੇ ਵਿੱਚ ਇਹਨਾਂ ਦੀ ਮੌਤ ਦੀ ਵਜ੍ਹਾ ਲਿਖੀ ਸੀ ਓਲਡ ਏਜ। ਤੇ ਡਾਕਟਰ ਹਾਰਲੋਡ ਸ਼ਿਪਮੈਨ ਆਪਣੇ ਪੇਸ਼ੈਂਟ ਨੂੰ ਜਲਾਉਣ ਦੀ ਸਲਾਹ ਵੀ ਇਸ ਕਰਕੇ ਦਿੰਦਾ ਸੀ ਤਾਂ ਕਿ ਉਸ ਦੇ ਸਬੂਤ ਮਿਟ ਜਾਣ। ਕਈ ਲੋਕ ਉਸ ਦੀ ਸਲਾਹ ਨੂੰ ਮੰਨ ਲੈਂਦੇ ਸੀ, ਕਈ ਨਹੀਂ ਮੰਨਦੇ ਸਨ। ਡਾਕਟਰ ਸ਼ਿਪਮੈਨ ਦੀ ਇਨਕੁਆਇਰੀ ਦੇ ਦੌਰਾਨ ਉਹ ਸਾਰੇ ਕੇਸਾਂ ਨੂੰ ਦੁਬਾਰਾ ਤੋਂ ਫਿਰ ਤੋਂ ਖੋਲ੍ਹਿਆ ਗਿਆ ਜਿਹੜੇ ਡਾਕਟਰ ਸ਼ਿਪਮੈਨ ਦੇ ਪੇਸ਼ੈਂਟ ਮਰ ਚੁੱਕੇ ਸਨ। ਇਸ ਤੋਂ ਇਲਾਵਾ ਉਹਨਾਂ ਲੋਕਾਂ ਤੋਂ ਵੀ ਇਨਵੈਸਟੀਗੇਸ਼ਨ ਕੀਤੀ ਗਈ ਜਿਨ੍ਹਾਂ ਦੇ ਪੇਸ਼ੈਂਟ ਡਾਕਟਰ ਸ਼ਿਪਮੈਨ ਦੇ ਕੋਲ ਜਾਂ ਇਸ ਦੇ ਇਲਾਜ ਦੌਰਾਨ ਮਰੇ ਸਨ। ਕਈ ਬੋਡੀਆਂ ਨੂੰ ਕਬਰਸਤਾਨ ਦੇ ਵਿੱਚੋਂ ਬਾਹਰ ਕੱਢ ਕੇ ਫਿਰ ਤੋਂ ਉਹਨਾਂ ਦੀ ਆਟੋਪਸੀ ਕੀਤੀ ਗਈ। ਜਦੋਂ ਇਹ ਸਾਰੇ ਦੀ ਰਿਪੋਰਟ ਬਣਾਈ ਗਈ ਤਾਂ ਪਤਾ ਲੱਗਿਆ ਕਿ ਡਾਕਟਰ ਸ਼ਿਪਮੈਨ ਨੇ 1975 ਤੋਂ ਲੈ ਕੇ ਫੜੇ ਜਾਣ ਤੱਕ 218 ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ। ਇਹ ਤਾਂ ਕਨਫਰਮ ਮਰਡਰ ਸਨ, ਪਰ ਕਈ ਕੇਸ ਅਜਿਹੇ ਸੀ ਜਿਹੜੇ ਸਬੂਤਾਂ ਦੀ ਕਮੀ ਦੇ ਕਾਰਨ ਇੱਥੇ ਬੰਦ ਵੀ ਹੋ ਚੁੱਕੇ ਸਨ। ਪੁਲਿਸ ਦਾ ਅੰਦਾਜ਼ਾ ਸੀ ਕਿ ਇਹ ਨੰਬਰ 260 ਤੱਕ ਵੀ ਹੋ ਸਕਦਾ ਹੈ। ਕੋਰਟ ਨੇ 15 ਮੌਤਾਂ ਦੇ ਜੁਰਮ ਦੇ ਵਿੱਚ ਡਾਕਟਰ ਸ਼ਿਪਮੈਨ ਨੂੰ 15 ਮੌਤ ਦੀ ਸਜ਼ਾ ਸੁਣਾਈ ਹੈ, ਯਾਨੀ ਕਿ ਉਹ ਜਿੰਨਾ ਟਾਈਮ ਵੀ ਹੁਣ ਰਹੇਗਾ, ਜੇਲ੍ਹ ਦੇ ਵਿੱਚ ਹੀ ਰਹੇਗਾ। ਪਰ 2004 ਦੇ ਵਿੱਚ ਡਾਕਟਰ ਸ਼ਿਪਮੈਨ ਆਪਣੀ ਹੀ ਜੇਲ੍ਹ ਦੇ ਅੰਦਰ ਆਪਣੇ ਆਪ ਨੂੰ ਫਾਹਾ ਲੈ ਕੇ ਮਾਰ ਲੈਂਦਾ ਹੈ। ਉਸ ਦੀ ਮੌਤ ਤੋਂ ਬਾਅਦ ਡਾਕਟਰ ਸ਼ਿਪਮੈਨ ਦੇ ਨਾਲ ਜੇਲ੍ਹ ਦੇ ਵਿੱਚ ਮੌਜੂਦ ਉਸ ਦੇ ਇੱਕ ਸਾਥੀ ਨੇ ਦੱਸਿਆ ਕਿ ਡਾਕਟਰ ਸ਼ਿਪਮੈਨ ਨੇ ਮੈਨੂੰ ਦੱਸਿਆ ਸੀ ਕਿ ਮੈਂ 218 ਜਾਂ 260 ਲੋਕਾਂ ਨੂੰ ਨਹੀਂ ਬਲਕਿ 508 ਲੋਕਾਂ ਨੂੰ ਮਾਰਿਆ ਹੈ। ਪਰ ਡਾਕਟਰ ਸ਼ਿਪਮੈਨ ਦੇ ਇੰਨੇ ਜ਼ਿਆਦਾ ਕਤਲ ਕਰਨ ਦੀ ਅਸਲੀ ਵਜ੍ਹਾ ਅੱਜ ਤੱਕ ਵੀ ਸਾਹਮਣੇ ਨਹੀਂ ਆਈ। ਕੁਝ ਲੋਕ ਡਾਕਟਰ ਸ਼ਿਪਮੈਨ ਨੂੰ ਸਾਈਕੋ ਮੰਨਦੇ ਸਨ ਤੇ ਕੁਝ ਲੋਕਾਂ ਦਾ ਮੰਨਣਾ ਸੀ ਕਿ ਡਾਕਟਰ ਸ਼ਿਪਮੈਨ ਦਾ ਇਹ ਇੱਕ ਪੈਸੇ ਕਮਾਉਣ ਦਾ ਤਰੀਕਾ ਸੀ। ਵਜ੍ਹਾ ਚਾਹੇ ਕੋਈ ਵੀ ਰਹੀ ਹੋਵੇ, ਪਰ ਆਖਰਕਾਰ ਇਹ ਦਰਿੰਦਾ ਪੁਲਿਸ ਦੀ ਗ੍ਰਿਫਤ ਦੇ ਵਿੱਚ ਆ ਜਾਂਦਾ ਹੈ। ਇਹ ਸੀ ਜੀ ਡਾਕਟਰ ਸ਼ਿਪਮੈਨ ਦੀ ਸੱਚੀ ਕਹਾਣੀ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot TV ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।